Canada ਜਾਣ ਦੇ ਸੁਪਨੇ ਦੇਖ ਰਹੇ ਹਜ਼ਾਰਾਂ ਵਿਦੇਸ਼ੀ ਨਾਗਰਿਕਾਂ, ਖਾਸ ਕਰਕੇ ਭਾਰਤੀ ਹੋਮ ਕੇਅਰ ਵਰਕਰਾਂ ਦੇ ਲਈ ਵੱਡੀ ਨਿਰਾਸ਼ਾਜਨਕ ਖਬਰ ਸਾਹਮਣੇ ਆਈ ਹੈ। ਫੈਡਰਲ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ Home Care Worker Immigration Pilot Program ਹੇਠ 2026 ਤੋਂ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। Canada ਗਜ਼ਟ ਦੇ ਵਿੱਚ ਸ਼ਨੀਵਾਰ ਨੂੰ ਪ੍ਰਕਾਸ਼ਿਤ ਮੰਤਰੀ ਪੱਧਰੀ ਹਦਾਇਤਾਂ ਦੇ ਮੁਤਾਬਕ ਇਮੀਗ੍ਰੇਸ਼ਨ ਵਿਭਾਗ 31 ਮਾਰਚ 2026 ਤੋਂ ਲੈ ਕੇ 30 ਮਾਰਚ 2030 ਤੱਕ Home Care Worker Immigration Pilot Child Care ਅਤੇ Home Care Worker Immigration Pilot Home Support ਅਧੀਨ ਕੋਈ ਵੀ ਨਵੀਂ ਅਰਜ਼ੀ ਨਹੀਂ ਲਵੇਗਾ। ਇਹ ਫੈਸਲਾ ਇਸ ਲਈ ਵੀ ਹੈਰਾਨੀਜਨਕ ਹੈ ਕਿਉਂਕਿ ਇਸ ਤੋਂ ਪਹਿਲਾਂ ਉਮੀਦ ਜਤਾਈ ਜਾ ਰਹੀ ਸੀ ਕਿ ਦੋਵੇਂ ਪਾਇਲਟ ਪ੍ਰੋਗਰਾਮ 2026 ਦੀ ਬਸੰਤ ਵਿੱਚ ਦੁਬਾਰਾ ਖੁੱਲ੍ਹਣਗੇ। ਦੱਸਣਯੋਗ ਹੈ ਕਿ ਦੋਵੇਂ ਪਾਇਲਟ ਪਹਿਲਾਂ 31 ਮਾਰਚ 2025 ਨੂੰ ਸ਼ੁਰੂ ਹੋਏ ਸੀ ਅਤੇ 30 ਮਾਰਚ 2026 ਤੱਕ ਚੱਲਣੇ ਸੀ, ਪਰ ਅਰਜ਼ੀਆਂ ਦੀ ਭਾਰੀ ਮੰਗ ਦੇ ਚਲਦਿਆਂ ਪਹਿਲੇ ਹੀ ਦਿਨ ਕੁਝ ਘੰਟਿਆਂ ਦੇ ਵਿੱਚ ਅਰਜ਼ੀਆਂ ਦੀ ਸੀਮਾ ਪੂਰੀ ਹੋ ਗਈ, ਜਿਸ ਦੇ ਨਾਲ ਹੀ ਸਪਸ਼ਟ ਹੋ ਗਿਆ ਕਿ ਦੇਖਭਾਲ ਦੇ ਨਾਲ ਜੁੜੀਆਂ ਨੌਕਰੀਆਂ ਰਾਹੀਂ ਸਥਾਈ ਨਿਵਾਸ ਦੀ ਮੰਗ ਕਿੰਨੀ ਵੱਡੀ ਹੈ। ਇਹ ਪਾਇਲਟ ਪ੍ਰੋਗਰਾਮ Canada ਵਿੱਚ ਬੱਚਿਆਂ ਦੀ ਦੇਖਭਾਲ ਅਤੇ ਘਰੇਲੂ ਸਹਾਇਤਾ ਵਾਲੀਆਂ ਨੌਕਰੀਆਂ ਕਰਨ ਵਾਲੇ ਵਰਕਰਾਂ ਦੇ ਲਈ ਸਿੱਧਾ ਸਥਾਈ ਨਿਵਾਸ PR ਦਾ ਰਸਤਾ ਮੁਹੱਈਆ ਕਰਦੇ ਸਨ। ਯੋਗਤਾ ਦੇ ਲਈ ਬਿਨੈਕਾਰਾਂ ਨੂੰ ਕੁਝ ਮੁੱਢਲੀਆਂ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਸਨ, ਜਿਵੇਂ ਕਿ ਘੱਟੋ-ਘੱਟ ਹਾਈ ਸਕੂਲ ਡਿਪਲੋਮਾ, ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਵਿੱਚ ਮੁਹਾਰਤ, ਘਰੇਲੂ ਜਾਂ ਬੱਚਿਆਂ ਦੀ ਦੇਖਭਾਲ ਦੇ ਵਿੱਚ ਸੰਬੰਧਿਤ ਤਜਰਬਾ ਜਾਂ ਸਿਖਲਾਈ, ਯੋਗ ਦੇਖਭਾਲ ਕਿੱਤੇ ਦੇ ਵਿੱਚ ਵੈਧ ਨੌਕਰੀ ਦੀ ਪੇਸ਼ਕਸ਼। ਜੀ ਹਾਂ, ਸੰਘੀ ਸਰਕਾਰ ਹਰੇਕ ਪਾਇਲਟ ਹੇਠ ਸਾਲਾਨਾ ਅਰਜ਼ੀ ਸੀਮਾਵਾਂ ਲਗਾਉਂਦੀ ਹੈ, ਜਿਸ ਕਾਰਨ ਪਹਿਲਾ ਆਓ ਪਹਿਲਾ ਪਾਓ ਦੀ ਪ੍ਰਕਿਰਿਆ ਅਪਣਾਈ ਜਾਂਦੀ ਹੈ। Immigration Refugees and Citizenship Canada ਯਾਨੀ ਕਿ IRCC ਨੇ ਸਪਸ਼ਟ ਕੀਤਾ ਹੈ ਕਿ ਨਵੀਆਂ ਅਰਜ਼ੀਆਂ ਉੱਤੇ ਵਿਰਾਮ ਦਾ ਮਕਸਦ ਅਰਜ਼ੀਆਂ ਦੀ ਭਾਰੀ ਗਿਣਤੀ ਨੂੰ ਕੰਟਰੋਲ ਕਰਨਾ ਅਤੇ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਟਿਕਾਊ ਪੱਧਰ ਉੱਤੇ ਵਾਪਸ ਲਿਆਉਣਾ ਹੈ। ਵਿਭਾਗ ਨੇ ਮੰਨਿਆ ਕਿ ਇਹ ਫੈਸਲਾ ਸੰਭਾਵੀ ਬਿਨੈਕਾਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਨਿਰਾਸ਼ਾਜਨਕ ਹੋ ਸਕਦਾ ਹੈ, ਪਰ ਇਸ ਦੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਇਸ ਦੇ ਨਾਲ ਅਰਜ਼ੀਆਂ ਦਾ ਬੋਝ ਹੋਰ ਵਧਣ ਤੋਂ ਰੁਕੇਗਾ। ਹਾਲਾਂਕਿ IRCC ਨੇ ਵੀ ਪੁਸ਼ਟੀ ਕੀਤੀ ਹੈ ਕਿ ਵਿਰਾਮ ਤੋਂ ਪਹਿਲਾਂ ਪ੍ਰਾਪਤ ਹੋ ਚੁੱਕੀਆਂ ਅਰਜ਼ੀਆਂ ਉੱਤੇ ਕਾਰਵਾਈ ਜਾਰੀ ਰਹੇਗੀ ਅਤੇ ਉਹਨਾਂ ਨੂੰ Canada ਦੀ ਇਮੀਗ੍ਰੇਸ਼ਨ ਲੈਵਲਸ ਯੋਜਨਾ ਦੇ ਅਨੁਸਾਰ ਨਿਪਟਾਇਆ ਜਾਵੇਗਾ। ਵਿਭਾਗ ਨੇ ਭਰੋਸਾ ਦਿਵਾਇਆ ਕਿ ਭਵਿੱਖ ਦੇ ਵਿੱਚ ਵੀ ਜੇਕਰ ਪ੍ਰੋਗਰਾਮਾਂ 'ਚ ਕੋਈ ਬਦਲਾਅ ਜਾਂ ਨਵਾਂ ਐਲਾਨ ਹੁੰਦਾ ਹੈ ਤਾਂ ਉਹ ਜਨਤਕ ਤੌਰ ਉੱਤੇ ਸਾਂਝਾ ਕੀਤਾ ਜਾਵੇਗਾ। Canada ਜਾਣ ਦੇ ਸੁਪਨੇ ਦੇਖ ਰਹੇ ਹਜ਼ਾਰਾਂ ਵਿਦੇਸ਼ੀ ਨਾਗਰਿਕਾਂ, ਖਾਸ ਕਰਕੇ ਭਾਰਤੀ ਹੋਮ ਕੇਅਰ ਵਰਕਰਾਂ ਦੇ ਲਈ ਵੱਡੀ ਨਿਰਾਸ਼ਾਜਨਕ ਖਬਰ ਸਾਹਮਣੇ ਆਈ ਹੈ। ਫੈਡਰਲ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ Home Care Worker Immigration Pilot Program ਹੇਠ 2026 ਤੋਂ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। Canada ਗਜ਼ਟ ਦੇ ਵਿੱਚ ਸ਼ਨੀਵਾਰ ਨੂੰ ਪ੍ਰਕਾਸ਼ਿਤ ਮੰਤਰੀ ਪੱਧਰੀ ਹਦਾਇਤਾਂ ਦੇ ਮੁਤਾਬਕ ਇਮੀਗ੍ਰੇਸ਼ਨ ਵਿਭਾਗ 31 ਮਾਰਚ 2026 ਤੋਂ ਲੈ ਕੇ 30 ਮਾਰਚ 2030 ਤੱਕ Home Care Worker Immigration Pilot Child Care ਅਤੇ Home Care Worker Immigration Pilot Home Support ਅਧੀਨ ਕੋਈ ਵੀ ਨਵੀਂ ਅਰਜ਼ੀ ਨਹੀਂ ਲਵੇਗਾ।
ਇਹ ਫੈਸਲਾ ਇਸ ਲਈ ਵੀ ਹੈਰਾਨੀਜਨਕ ਹੈ ਕਿਉਂਕਿ ਇਸ ਤੋਂ ਪਹਿਲਾਂ ਉਮੀਦ ਜਤਾਈ ਜਾ ਰਹੀ ਸੀ ਕਿ ਦੋਵੇਂ ਪਾਇਲਟ ਪ੍ਰੋਗਰਾਮ 2026 ਦੀ ਬਸੰਤ ਵਿੱਚ ਦੁਬਾਰਾ ਖੁੱਲ੍ਹਣਗੇ। ਦੱਸਣਯੋਗ ਹੈ ਕਿ ਦੋਵੇਂ ਪਾਇਲਟ ਪਹਿਲਾਂ 31 ਮਾਰਚ 2025 ਨੂੰ ਸ਼ੁਰੂ ਹੋਏ ਸੀ ਅਤੇ 30 ਮਾਰਚ 2026 ਤੱਕ ਚੱਲਣ ਸੀ, ਪਰ ਅਰਜ਼ੀਆਂ ਦੀ ਭਾਰੀ ਮੰਗ ਦੇ ਚਲਦਿਆਂ ਪਹਿਲੇ ਹੀ ਦਿਨ ਕੁਝ ਘੰਟਿਆਂ ਦੇ ਵਿੱਚ ਅਰਜ਼ੀਆਂ ਦੀ ਸੀਮਾ ਪੂਰੀ ਹੋ ਗਈ, ਜਿਸ ਦੇ ਨਾਲ ਹੀ ਸਪਸ਼ਟ ਹੋ ਗਿਆ ਕਿ ਦੇਖਭਾਲ ਦੇ ਨਾਲ ਜੁੜੀਆਂ ਨੌਕਰੀਆਂ ਰਾਹੀਂ ਸਥਾਈ ਨਿਵਾਸ ਦੀ ਮੰਗ ਕਿੰਨੀ ਵੱਡੀ ਹੈ। ਇਹ ਪਾਇਲਟ ਪ੍ਰੋਗਰਾਮ Canada ਵਿੱਚ ਬੱਚਿਆਂ ਦੀ ਦੇਖਭਾਲ ਅਤੇ ਘਰੇਲੂ ਸਹਾਇਤਾ ਵਾਲੀਆਂ ਨੌਕਰੀਆਂ ਕਰਨ ਵਾਲੇ ਵਰਕਰਾਂ ਦੇ ਲਈ ਸਿੱਧਾ ਸਥਾਈ ਨਿਵਾਸ PR ਦਾ ਰਸਤਾ ਮੁਹੱਈਆ ਕਰਦੇ ਸਨ। ਯੋਗਤਾ ਦੇ ਲਈ ਬਿਨੈਕਾਰਾਂ ਨੂੰ ਕੁਝ ਮੁੱਢਲੀਆਂ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਸਨ, ਜਿਵੇਂ ਕਿ ਘੱਟੋ-ਘੱਟ ਹਾਈ ਸਕੂਲ ਡਿਪਲੋਮਾ, ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਵਿੱਚ ਮੁਹਾਰਤ, ਘਰੇਲੂ ਜਾਂ ਬੱਚਿਆਂ ਦੀ ਦੇਖਭਾਲ ਦੇ ਵਿੱਚ ਸੰਬੰਧਿਤ ਤਜਰਬਾ ਜਾਂ ਸਿਖਲਾਈ, ਯੋਗ ਦੇਖਭਾਲ ਕਿੱਤੇ ਦੇ ਵਿੱਚ ਵੈਧ ਨੌਕਰੀ ਦੀ ਪੇਸ਼ਕਸ਼। ਜੀ ਹਾਂ, ਸੰਘੀ ਸਰਕਾਰ ਹਰੇਕ ਪਾਇਲਟ ਹੇਠ ਸਾਲਾਨਾ ਅਰਜ਼ੀ ਸੀਮਾਵਾਂ ਲਗਾਉਂਦੀ ਹੈ, ਜਿਸ ਕਾਰਨ ਪਹਿਲਾ ਆਓ ਪਹਿਲਾ ਪਾਓ ਦੀ ਪ੍ਰਕਿਰਿਆ ਅਪਣਾਈ ਜਾਂਦੀ ਹੈ। Immigration Refugees and Citizenship Canada ਯਾਨੀ ਕਿ IRCC ਨੇ ਸਪਸ਼ਟ ਕੀਤਾ ਹੈ ਕਿ ਨਵੀਆਂ ਅਰਜ਼ੀਆਂ ਉੱਤੇ ਵਿਰਾਮ ਦਾ ਮਕਸਦ ਅਰਜ਼ੀਆਂ ਦੀ ਭਾਰੀ ਗਿਣਤੀ ਨੂੰ ਕੰਟਰੋਲ ਕਰਨਾ ਅਤੇ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਟਿਕਾਊ ਪੱਧਰ ਉੱਤੇ ਵਾਪਸ ਲਿਆਉਣਾ ਹੈ। ਵਿਭਾਗ ਨੇ ਮੰਨਿਆ ਕਿ ਇਹ ਫੈਸਲਾ ਸੰਭਾਵੀ ਬਿਨੈਕਾਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਨਿਰਾਸ਼ਾਜਨਕ ਹੋ ਸਕਦਾ ਹੈ, ਪਰ ਇਸ ਦੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਇਸ ਦੇ ਨਾਲ ਅਰਜ਼ੀਆਂ ਦਾ ਬੋਝ ਹੋਰ ਵਧਣ ਤੋਂ ਰੁਕੇਗਾ। ਹਾਲਾਂਕਿ IRCC ਨੇ ਵੀ ਪੁਸ਼ਟੀ ਕੀਤੀ ਹੈ ਕਿ ਵਿਰਾਮ ਤੋਂ ਪਹਿਲਾਂ ਪ੍ਰਾਪਤ ਹੋ ਚੁੱਕੀਆਂ ਅਰਜ਼ੀਆਂ ਉੱਤੇ ਕਾਰਵਾਈ ਜਾਰੀ ਰਹੇਗੀ ਅਤੇ ਉਹਨਾਂ ਨੂੰ Canada ਦੀ ਇਮੀਗ੍ਰੇਸ਼ਨ ਲੈਵਲਸ ਯੋਜਨਾ ਦੇ ਅਨੁਸਾਰ ਨਿਪਟਾਇਆ ਜਾਵੇਗਾ। ਵਿਭਾਗ ਨੇ ਭਰੋਸਾ ਦਿਵਾਇਆ ਕਿ ਭਵਿੱਖ ਦੇ ਵਿੱਚ ਵੀ ਜੇਕਰ ਪ੍ਰੋਗਰਾਮਾਂ 'ਚ ਕੋਈ ਬਦਲਾਅ ਜਾਂ ਨਵਾਂ ਐਲਾਨ ਹੁੰਦਾ ਹੈ ਤਾਂ ਉਹ ਜਨਤਕ ਤੌਰ ਉੱਤੇ ਸਾਂਝਾ ਕੀਤਾ ਜਾਵੇਗਾ। Canada ਜਾਣ ਦੇ ਸੁਪਨੇ ਦੇਖ ਰਹੇ ਹਜ਼ਾਰਾਂ ਵਿਦੇਸ਼ੀ ਨਾਗਰਿਕਾਂ, ਖਾਸ ਕਰਕੇ ਭਾਰਤੀ ਹੋਮ ਕੇਅਰ ਵਰਕਰਾਂ ਦੇ ਲਈ ਵੱਡੀ ਨਿਰਾਸ਼ਾਜਨਕ ਖਬਰ ਸਾਹਮਣੇ ਆਈ ਹੈ। ਫੈਡਰਲ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ Home Care Worker Immigration Pilot Program ਹੇਠ 2026 ਤੋਂ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। Canada ਗਜ਼ਟ ਦੇ ਵਿੱਚ ਸ਼ਨੀਵਾਰ ਨੂੰ ਪ੍ਰਕਾਸ਼ਿਤ ਮੰਤਰੀ ਪੱਧਰੀ ਹਦਾਇਤਾਂ ਦੇ ਮੁਤਾਬਕ ਇਮੀਗ੍ਰੇਸ਼ਨ ਵਿਭਾਗ 31 ਮਾਰਚ 2026 ਤੋਂ ਲੈ ਕੇ 30 ਮਾਰਚ 2030 ਤੱਕ Home Care Worker Immigration Pilot Child Care ਅਤੇ Home Care Worker Immigration Pilot Home Support ਅਧੀਨ ਕੋਈ ਵੀ ਨਵੀਂ ਅਰਜ਼ੀ ਨਹੀਂ ਲਵੇਗਾ। ਇਹ ਫੈਸਲਾ ਇਸ ਲਈ ਵੀ ਹੈਰਾਨੀਜਨਕ ਹੈ ਕਿਉਂਕਿ ਇਸ ਤੋਂ ਪਹਿਲਾਂ ਉਮੀਦ ਜਤਾਈ ਜਾ ਰਹੀ ਸੀ ਕਿ ਦੋਵੇਂ ਪਾਇਲਟ ਪ੍ਰੋਗਰਾਮ 2026 ਦੀ ਬਸੰਤ ਵਿੱਚ ਦੁਬਾਰਾ ਖੁੱਲ੍ਹਣਗੇ। ਦੱਸਣਯੋਗ ਹੈ ਕਿ ਦੋਵੇਂ ਪਾਇਲਟ ਪਹਿਲਾਂ 31 ਮਾਰਚ 2025 ਨੂੰ ਸ਼ੁਰੂ ਹੋਏ ਸੀ ਅਤੇ 30 ਮਾਰਚ 2026 ਤੱਕ ਚੱਲਣ ਸੀ, ਪਰ ਅਰਜ਼ੀਆਂ ਦੀ ਭਾਰੀ ਮੰਗ ਦੇ ਚਲਦਿਆਂ ਪਹਿਲੇ ਹੀ ਦਿਨ ਕੁਝ ਘੰਟਿਆਂ ਦੇ ਵਿੱਚ ਅਰਜ਼ੀਆਂ ਦੀ ਸੀਮਾ ਪੂਰੀ ਹੋ ਗਈ, ਜਿਸ ਦੇ ਨਾਲ ਹੀ ਸਪਸ਼ਟ ਹੋ ਗਿਆ ਕਿ ਦੇਖਭਾਲ ਦੇ ਨਾਲ ਜੁੜੀਆਂ ਨੌਕਰੀਆਂ ਰਾਹੀਂ ਸਥਾਈ ਨਿਵਾਸ ਦੀ ਮੰਗ ਕਿੰਨੀ ਵੱਡੀ ਹੈ। ਇਹ ਪਾਇਲਟ ਪ੍ਰੋਗਰਾਮ Canada ਵਿੱਚ ਬੱਚਿਆਂ ਦੀ ਦੇਖਭਾਲ ਅਤੇ ਘਰੇਲੂ ਸਹਾਇਤਾ ਵਾਲੀਆਂ ਨੌਕਰੀਆਂ ਕਰਨ ਵਾਲੇ ਵਰਕਰਾਂ ਦੇ ਲਈ ਸਿੱਧਾ ਸਥਾਈ ਨਿਵਾਸ PR ਦਾ ਰਸਤਾ ਮੁਹੱਈਆ ਕਰਦੇ ਸਨ।
ਯੋਗਤਾ ਦੇ ਲਈ ਬਿਨੈਕਾਰਾਂ ਨੂੰ ਕੁਝ ਮੁੱਢਲੀਆਂ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਸਨ, ਜਿਵੇਂ ਕਿ ਘੱਟੋ-ਘੱਟ ਹਾਈ ਸਕੂਲ ਡਿਪਲੋਮਾ, ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਵਿੱਚ ਮੁਹਾਰਤ, ਘਰੇਲੂ ਜਾਂ ਬੱਚਿਆਂ ਦੀ ਦੇਖਭਾਲ ਦੇ ਵਿੱਚ ਸੰਬੰਧਿਤ ਤਜਰਬਾ ਜਾਂ ਸਿਖਲਾਈ, ਯੋਗ ਦੇਖਭਾਲ ਕਿੱਤੇ ਦੇ ਵਿੱਚ ਵੈਧ ਨੌਕਰੀ ਦੀ ਪੇਸ਼ਕਸ਼। ਜੀ ਹਾਂ, ਸੰਘੀ ਸਰਕਾਰ ਹਰੇਕ ਪਾਇਲਟ ਹੇਠ ਸਾਲਾਨਾ ਅਰਜ਼ੀ ਸੀਮਾਵਾਂ ਲਗਾਉਂਦੀ ਹੈ, ਜਿਸ ਕਾਰਨ ਪਹਿਲਾ ਆਓ ਪਹਿਲਾ ਪਾਓ ਦੀ ਪ੍ਰਕਿਰਿਆ ਅਪਣਾਈ ਜਾਂਦੀ ਹੈ। Immigration Refugees and Citizenship Canada ਯਾਨੀ ਕਿ IRCC ਨੇ ਸਪਸ਼ਟ ਕੀਤਾ ਹੈ ਕਿ ਨਵੀਆਂ ਅਰਜ਼ੀਆਂ ਉੱਤੇ ਵਿਰਾਮ ਦਾ ਮਕਸਦ ਅਰਜ਼ੀਆਂ ਦੀ ਭਾਰੀ ਗਿਣਤੀ ਨੂੰ ਕੰਟਰੋਲ ਕਰਨਾ ਅਤੇ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਟਿਕਾਊ ਪੱਧਰ ਉੱਤੇ ਵਾਪਸ ਲਿਆਉਣਾ ਹੈ। ਵਿਭਾਗ ਨੇ ਮੰਨਿਆ ਕਿ ਇਹ ਫੈਸਲਾ ਸੰਭਾਵੀ ਬਿਨੈਕਾਰਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਨਿਰਾਸ਼ਾਜਨਕ ਹੋ ਸਕਦਾ ਹੈ, ਪਰ ਇਸ ਦੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਇਸ ਦੇ ਨਾਲ ਅਰਜ਼ੀਆਂ ਦਾ ਬੋਝ ਹੋਰ ਵਧਣ ਤੋਂ ਰੁਕੇਗਾ। ਹਾਲਾਂਕਿ IRCC ਨੇ ਵੀ ਪੁਸ਼ਟੀ ਕੀਤੀ ਹੈ ਕਿ ਵਿਰਾਮ ਤੋਂ ਪਹਿਲਾਂ ਪ੍ਰਾਪਤ ਹੋ ਚੁੱਕੀਆਂ ਅਰਜ਼ੀਆਂ ਉੱਤੇ ਕਾਰਵਾਈ ਜਾਰੀ ਰਹੇਗੀ ਅਤੇ ਉਹਨਾਂ ਨੂੰ Canada ਦੀ ਇਮੀਗ੍ਰੇਸ਼ਨ ਲੈਵਲਸ ਯੋਜਨਾ ਦੇ ਅਨੁਸਾਰ ਨਿਪਟਾਇਆ ਜਾਵੇਗਾ। ਵਿਭਾਗ ਨੇ ਭਰੋਸਾ ਦਿਵਾਇਆ ਕਿ ਭਵਿੱਖ ਦੇ ਵਿੱਚ ਵੀ ਜੇਕਰ ਪ੍ਰੋਗਰਾਮਾਂ 'ਚ ਕੋਈ ਬਦਲਾਅ ਜਾਂ ਨਵਾਂ ਐਲਾਨ ਹੁੰਦਾ ਹੈ ਤਾਂ ਉਹ ਜਨਤਕ ਤੌਰ ਉੱਤੇ ਸਾਂਝਾ ਕੀਤਾ ਜਾਵੇਗਾ। Canada ਜਾਣ ਦੇ ਸੁਪਨੇ ਦੇਖ ਰਹੇ ਹਜ਼ਾਰਾਂ ਵਿਦੇਸ਼ੀ ਨਾਗਰਿਕਾਂ, ਖਾਸ ਕਰਕੇ ਭਾਰਤੀ ਹੋਮ ਕੇਅਰ ਵਰਕਰਾਂ ਦੇ ਲਈ ਵੱਡੀ ਨਿਰਾਸ਼ਾਜਨਕ ਖਬਰ ਸਾਹਮਣੇ ਆਈ ਹੈ। ਫੈਡਰਲ ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ Home Care Worker Immigration Pilot Program ਹੇਠ 2026 ਤੋਂ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। Canada ਗਜ਼ਟ ਦੇ ਵਿੱਚ ਸ਼ਨੀਵਾਰ ਨੂੰ ਪ੍ਰਕਾਸ਼ਿਤ ਮੰਤਰੀ ਪੱਧਰੀ ਹਦਾਇਤਾਂ ਦੇ ਮੁਤਾਬਕ ਇਮੀਗ੍ਰੇਸ਼ਨ ਵਿਭਾਗ 31 ਮਾਰਚ 2026 ਤੋਂ ਲੈ ਕੇ 30 ਮਾਰਚ 2030 ਤੱਕ Home Care Worker Immigration Pilot Child Care ਅਤੇ Home Care Worker Immigration Pilot Home Support ਅਧੀਨ ਕੋਈ ਵੀ ਨਵੀਂ ਅਰਜ਼ੀ ਨਹੀਂ ਲਵੇਗਾ। ਇਹ ਫੈਸਲਾ ਇਸ ਲਈ ਵੀ ਹੈਰਾਨੀਜਨਕ ਹੈ ਕਿਉਂਕਿ ਇਸ ਤੋਂ ਪਹਿਲਾਂ ਉਮੀਦ ਜਤਾਈ ਜਾ ਰਹੀ ਸੀ ਕਿ ਦੋਵੇਂ ਪਾਇਲਟ ਪ੍ਰੋਗਰਾਮ 2026